ਸੋਸ਼ਲ ਮੀਡੀਆ ਦੇ ਉੱਪਰ ਇਹ ਤਸਵੀਰ, ਇਹ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ। ਤਾਂ ਇਸ ਵੀਡੀਓ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕੁਝ ਲੋਕ ਨੇ ਜਿਹੜੇ ਉਹ ਸੜਕ ਦੇ ਉੱਪਰੋਂ ਦੀ ਲੰਘ ਰਹੇ ਨੇ, ਪਰ ਸੜਕ ਦੇ ਉੱਪਰ ਪਾਣੀ ਇੰਨਾ ਜ਼ਿਆਦਾ ਹੈ ਕਿ ਲੋਕਾਂ ਨੂੰ ਸਮਝ ਨਹੀਂ ਆ ਰਿਹਾ ਕਿ ਸੜਕ ਕਿਸ ਪਾਸੇ ਆ, ਪਰ ਫਿਰ ਵੀ ਲੋਕ ਨੇ ਜਿਹੜੇ ਇਸ ਸੜਕ ਦੇ ਉੱਪਰੋਂ ਦੀ ਲੰਘ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੋਟਰਸਾਈਕਲ ਨੂੰ ਦੋ ਲੋਕ ਨੇ ਜਿਹੜੇ ਉਹ ਰੋੜ ਕੇ ਲੈ ਕੇ ਆ ਰਹੇ ਨੇ ਤੇ ਉਹਨਾਂ ਦੇ ਪਿੱਛੇ ਇੱਕ ਮੁੰਡਾ ਜਿਹੜਾ ਉਹ ਭੱਜਦਾ ਹੋਇਆ ਆ ਰਿਹਾ। ਤਾਂ ਉਹ ਮੁੰਡਾ ਜਿਹੜਾ ਭੱਜਦਾ ਭੱਜਦਾ ਉਸ ਤੇਜ਼ ਵਹਾਅ ਪਾਣੀ ਦੇ ਵਿੱਚ ਰੁੜ ਜਾਂਦਾ, ਜਿਹੜਾ ਕਿ ਰੁੜਨ ਤੋਂ ਬਾਅਦ ਲਾਪਤਾ ਹੋ ਜਾਂਦਾ ਤੇ ਕਾਫੀ ਮੁਸ਼ੱਕਤ ਵੀ ਕੀਤੀ ਜਾਂਦੀ ਹੈ ਉਸ ਮੁੰਡੇ ਨੂੰ ਲੱਭਣ ਦੀ, ਪਰ ਉਹ ਮੁੰਡਾ ਜਿਹੜਾ ਨਹੀਂ ਲੱਭਦਾ ਤੇ ਬਾਅਦ ਦੇ ਵਿੱਚ ਕਾਫੀ ਲੰਮੇ ਸਮੇਂ ਬਾਅਦ ਉਸ ਦੀ ਮ੍ਰਿਤਕ ਦੇਹ ਆ ਜਿਹੜੀ ਉਹ ਬਰਾਮਦ ਹੁੰਦੀ ਆ। ਤਾਂ ਮਹਾਰਾਸ਼ਟਰ ਦੀ ਇਹ ਤਸਵੀਰ ਦੱਸੀ ਜਾ ਰਹੀ ਹੈ, ਜਿੱਥੇ ਮਹਾਰਾਸ਼ਟਰ ਦੇ ਵਿੱਚ ਕਈ ਦਿਨਾਂ ਤੋਂ ਲਗਾਤਾਰ ਮੀਂਹ ਆ ਜਿਹੜਾ ਉਹ ਪੈ ਰਿਹਾ ਤੇ ਇਹ ਮੀਂਹਾਂ ਦੇ ਪਾਣੀ ਦੇ ਕਾਰਨ ਹੜ੍ਹ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਤਾਂ ਇਹਨਾਂ ਹੜ੍ਹਾਂ ਦੇ ਵਿੱਚ ਕਾਫੀ ਲੋਕਾਂ ਨੇ ਆਪਣੀ ਜਾਨ ਆ ਜਿਹੜੀ ਉਹ ਵੀ ਗਵਾਈ ਆ। ਤਾਂ ਤਾਜ਼ੀ ਤਸਵੀਰ ਆ ਜਿਹੜੀ ਉਹ ਸੋਸ਼ਲ ਮੀਡੀਆ ਦੇ ਉੱਪਰ ਇਹ ਵਾਇਰਲ ਹੋ ਰਹੀ ਆ, ਜਿੱਥੇ ਕੁਝ ਲੋਕ ਨੇ ਜਿਹੜੇ ਸੜਕ ਦੇ ਉੱਪਰੋਂ ਦੀ ਲੰਘਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਹੜ੍ਹਾਂ ਵਰਗੇ ਹਾਲਾਤ ਹੋਣ ਦੇ ਕਾਰਨ ਲੋਕਾਂ ਨੂੰ ਸਮਝ ਨਹੀਂ ਆ ਰਹੀ ਕਿ ਸੜਕ ਕਿਸ ਪਾਸੇ ਆ, ਪਰ ਲੋਕ ਨੇ ਜਿਹੜੇ ਫਿਰ ਵੀ ਆਪਣੇ ਘਰਾਂ ਵੱਲ, ਆਪਣੇ ਕੰਮਾਂ ਦੇ ਵੱਲ ਜਾਣ ਲਈ ਸੜਕ ਦੇ ਉੱਪਰੋਂ ਦੀ ਲੰਘ ਰਹੇ ਨੇ। ਤਾਂ ਇਸ ਤਸਵੀਰ ਦੇ ਵਿੱਚ ਵੀ ਦੇਖਿਆ ਜਾ ਰਿਹਾ ਕਿ ਦੋ ਲੋਕ ਨੇ ਜਿਹੜੇ ਉਹ ਮੋਟਰਸਾਈਕਲ ਲੈ ਕੇ ਹੌਲੀ-ਹੌਲੀ ਸੜਕ ਦੇ ਉੱਪਰੋਂ ਦੀ ਲੰਘ ਰਹੇ ਨੇ ਤੇ ਸੜਕ ਦਾ ਪਤਾ ਨਹੀਂ ਲੱਗ ਰਿਹਾ ਪਾਣੀ ਦੇ ਵਿੱਚ ਵੀ ਸੜਕ ਕਿੱਥੇ ਆ। ਤਾਂ ਪਿੱਛੋਂ ਇੱਕ ਮੁੰਡਾ ਭੱਜਿਆ ਆ ਰਿਹਾ, ਮੁੰਡਾ ਭੱਜਦਾ ਭੱਜਦਾ ਅਚਾਨਕ ਸੜਕ ਤੋਂ ਹੇਠਾਂ ਹੋ ਜਾਂਦਾ ਤੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਜਾਂਦਾ। ਤਾਂ ਜਿਹੜੇ ਇਹ ਦੋ ਮੋਟਰਸਾਈਕਲ ਰੋੜਨ ਵਾਲੇ ਲੋਕ ਸੀ, ਉਹਨਾਂ ਦੇ ਵੱਲੋਂ ਕਾਫੀ ਮੁਸ਼ੱਕਤ ਕੀਤੀ ਜਾਂਦੀ ਆ, ਕੋਸ਼ਿਸ਼ ਕੀਤੀ ਜਾਂਦੀ ਆ ਵੀ ਕਿਸੇ ਨਾ ਕਿਸੇ ਤਰੀਕੇ ਉਸ ਮੁੰਡੇ ਨੂੰ ਪਾਣੀ ਦੇ ਵਿੱਚੋਂ ਕੱਢਿਆ ਜਾਵੇ, ਪਰ ਉਹ ਮੁੰਡਾ ਜਿਹੜਾ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜਦਾ ਹੀ ਜਾਂਦਾ। ਉਸ ਮੁੰਡੇ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਮੈਂ ਕਿਸੇ ਨਾ ਕਿਸੇ ਤਰੀਕੇ ਪਾਣੀ ਤੋਂ ਬਾਹਰ ਆ ਸਕਾਂ, ਪਰ ਪਾਣੀ ਦਾ ਵਹਾਅ ਹੀ ਇੰਨਾ ਜ਼ਿਆਦਾ ਤੇਜ਼ ਹੁੰਦਾ ਕਿ ਉਹ ਮੁੰਡਾ ਜਿਹੜਾ ਲਗਾਤਾਰ ਉਸ ਦੇ ਵਿੱਚ ਰੁੜਦਾ ਹੀ ਜਾਂਦਾ, ਡੁੱਬਦਾ ਹੀ ਜਾਂਦਾ। ਤਾਂ ਜਿਸ ਤੋਂ ਬਾਅਦ ਉਸ ਮੁੰਡੇ ਦੀ ਲਾਸ਼ ਆ ਜਿਹੜੀ ਉਹ ਬਰਾਮਦ ਹੋਈ ਆ। ਤਾਂ ਦੋਵੇਂ ਜਿਹੜੇ ਮੋਟਰਸਾਈਕਲ ਵਾਲੇ ਮੁੰਡੇ ਸੀ, ਇਹਨਾਂ ਦੇ ਵੱਲੋਂ ਉਸ ਪਾਣੀ ਦੇ ਵਿੱਚ ਛਾਲ ਆ ਜਿਹੜੀ ਉਹ ਵੀ ਮਾਰੀ ਜਾਂਦੀ ਆ, ਤੈਰ ਕੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਆ, ਪਰ ਜਦੋਂ ਇਹ ਮੁੰਡੇ ਛਾਲ ਮਾਰਦੇ ਨੇ ਤਾਂ ਉਸ ਸਮੇਂ ਤੱਕ ਬਹੁਤ ਦੇਰ ਹੋ ਜਾਂਦੀ ਆ। ਉਹ ਮੁੰਡਾ ਜਿਹੜਾ ਡੁੱਬ ਕੇ ਕਾਫੀ ਦੂਰ ਤੱਕ ਚਲੇ ਜਾਂਦਾ ਤੇ ਇਹਨਾਂ ਦੋਵੇਂ ਮੁੰਡਿਆਂ ਨੂੰ ਉਸ ਮੁੰਡੇ ਦੀ ਕੋਈ ਵੀ ਸੂਹ ਆ ਜਿਹੜੀ ਉਹ ਨਹੀਂ ਲੱਗਦੀ। ਤਾਂ ਮੁਸ਼ੱਕਤ ਤਾਂ ਕਾਫੀ ਕੀਤੀ ਜਾਂਦੀ ਆ ਬਚਾਉਣ ਦੀ, ਪਰ ਉਸ ਮੁੰਡੇ ਨੂੰ ਬਚਾਇਆ ਜਾ ਨਹੀਂ ਸਕਿਆ। ਤਾਂ ਇਹ ਮੁੰਡਾ ਜਿਹੜਾ ਕਾਫੀ ਲੰਮੇ ਸਮੇਂ ਤੋਂ ਬਾਅਦ ਮ੍ਰਿਤਕ ਹਾਲਤ ਦੇ ਵਿੱਚ ਇਹ ਮੁੰਡਾ ਜਿਹੜਾ ਉਹ ਪਾਇਆ ਗਿਆ।
ਅਬੇ ਬੇ ਬੇ।
झाडा का झाडा का झाडा का जाऊ द्या तिकडे जा. जाऊ का?